ਜ਼ਰੂਰ ਉਹਦੇ ਕੋਲੇ ਸਵੇਰੇ ਦੋ ਲੱਡੂ ਹੀ ਹੋਣੇ ਨੇ, ਉਸੇ ਨੇ ਕਰਿਆ ਸਾਰਾ ਕੁਝ। ਹੁਣ ਤੁਸੀਂ ਪਰਾਂ ਹੋ ਜਾਓ, ਮੈਨੂੰ ਜਾਣ ਦਿਓ।
ਵੇ ਹਾਂ ਭਾਈ, ਠੀਕ ਹੈ?
ਹਾਂ ਚਾਚੀ, ਠੀਕ ਠਾਕ ਆ, ਤੁਸੀਂ ਦੱਸੋ?
ਹਾਂ ਪੁੱਤ, ਮੈਂ ਵੀ ਠੀਕ ਆ। ਨਾ ਤੂੰ ਕਿੱਧਰੋਂ ਆਇਆ? ਮੈਨੂੰ ਐ ਲੱਗਦਾ ਬਾਜ਼ਾਰ ਗੇੜਾ ਮਾਰ ਕੇ ਆਇਆ।
ਹਾਂ ਚਾਚੀ, ਗਿਆ ਤਾਂ ਬਾਜ਼ਾਰ ਹੀ ਸੀ, ਪਰ ਤੁਹਾਨੂੰ ਪਤਾ ਵੀ ਮੇਰੇ ਪਲਾਟ 'ਚ ਦਾ ਰੌਲਾ ਚੱਲਦਾ, ਉਹਦੀ ਪੇਸ਼ੀ ਸੀ ਅੱਜ, ਬਸ ਉਹੀ ਭੁਗਤਣ ਗਿਆ ਸੀ।
ਹਾਂ ਪੁੱਤ, ਇਹ ਤਾਂ ਮੈਨੂੰ ਵੀ ਪਤਾ ਹੈ, ਕਿੰਨੇ ਸਾਲ ਹੋ ਗਏ ਤੈਨੂੰ ਆ ਪਲਾਟ ਜਿਹੇ ਦੇ ਰੌਲੇ 'ਚ ਫਿਰਦੇ ਨੂੰ, ਪਰ ਹੋਈ ਤੇਰੇ ਹੱਕ ਦੀ ਗੱਲ? ਕੀ ਬਣਿਆ ਪੇਸ਼ੀ ਤੇ?
ਹੱਕ ਦੀ ਗੱਲ ਤਾਂ ਕੀ ਹੋਣੀ ਆ ਚਾਚੀ, ਮੈਨੂੰ ਨਹੀਂ ਲੱਗਦਾ ਕੁਝ ਬਣੂਗਾ, ਹਜੇ ਤਾਂ ਪਹਿਲਾਂ ਵਾਂਗੂ ਹੀ ਚੱਲੀ ਜਾਂਦਾ। ਹੁਣ ਤਾਂ ਮੈਨੂੰ ਚਾਚੀ ਇਹ ਲੱਗਦਾ ਵੀ ਮੈਂ ਪਲਾਟ ਜਾ ਲੈ ਕੇ ਨਾ ਵੀ ਫਸ ਗਿਆ, ਮੈਨੂੰ ਨਹੀਂ ਲੱਗਦਾ ਵੀ ਮੇਰੇ ਹੱਕ 'ਚ ਫੈਸਲਾ ਹੋਊਗਾ।
ਇਹ ਕਿਹਦੇ ਨਾਲ ਗੱਲਾਂ ਮਾਰੀ ਜਾਂਦੇ ਨੇ? ਚਲ ਆ ਜਾਣ, ਫੇਰ ਹੀ ਪੁੱਛਦੀ ਆ।
ਕੋਈ ਨਾ ਪੁੱਤ, ਤੂੰ ਟੈਨਸ਼ਨ ਨਾ ਲੈ, ਪਰਮਾਤਮਾ ਸਾਰਾ ਕੁਝ ਠੀਕ ਕਰੂ।
ਹਾਂ ਚਾਚੀ, ਹੁਣ ਤਾਂ ਬਸ ਰੱਬ ਤੇ ਡੋਰਾਂ ਨੇ, ਦੇਖਦੇ ਹਾਂ ਅੱਗੇ ਕੀ ਬਣਦਾ।
ਚੱਲ ਪੁੱਤ, ਕੋਈ ਨਾ, ਰੱਬ ਸਭ ਠੀਕ ਕਰੂਗਾ। ਸ਼ੁਕਰ ਹੈ, ਲੱਗਦਾ ਮੇਰਾ ਟੂਣਾ ਕੰਮ ਕਰ ਗਿਆ। ਇਹ ਤਾਂ ਨਹੀਂ ਕੇਸ ਜਿੱਤਦਾ, ਜਿਹੜੇ ਹਿਸਾਬ ਨਾਲ ਇਹ ਗੱਲਾਂ ਕਰਦਾ ਹੈ। ਸ਼ੁਕਰ ਹੈ ਉਹ ਬਾਬੇ ਦਾ ਜਿਨੇ ਮੈਨੂੰ ਇਹ ਉਪਾਅ ਦੱਸਿਆ ਹੈ। ਜੇ ਕਿਤੇ ਮੇਰਾ ਨਾ ਕੰਮ ਬਣਦਾ, ਮੇਰੇ ਤਾਂ ਬਾਬੇ ਨੂੰ ਦਿੱਤੇ ਹੋਏ ਪੈਸੇ ਵੀ ਬੇਕਾਰ ਜਾਣੇ ਸੀ। ਚੱਲ ਜੋ ਕੁਝ ਹੋਇਆ ਮੇਰੇ ਭਾ ਦਾ ਤਾਂ ਠੀਕ ਹੀ ਹੋਇਆ।
ਕੀ ਹੋ ਗਿਆ ਜੀ, ਤੁਸੀਂ ਐਂ ਚੁੱਪ ਜੇ ਕਰਕੇ ਬਹਿ ਗਏ?
ਉਹ ਯਾਰ ਹੋਣਾ ਤਾਂ ਕੀ ਸੀ, ਤੈਨੂੰ ਪਤਾ ਤਾਂ ਹੈਗਾ ਵੀ ਅੱਜ ਆਪਣੀ ਤਰੀਕ ਸੀ, ਬਸ ਉਹਦੇ ਕਰਕੇ ਮੂਡ ਜਿਹਾ ਆਫ ਸੀ।
ਫਿਰ ਕੀ ਬਣਿਆ ਅੱਜ ਤਰੀਕ ਤੇ?
ਬਣਨਾ ਕੀ ਆ, ਉਹੀ ਕੁਛ, ਹੁਣ ਗਾਹਾਂ ਤਰੀਕ ਪੈ ਗਈ ਅੱਗੇ, ਕਿੰਨਾ ਟਾਈਮ ਹੋ ਗਿਆ ਨਿਬੜਨ ਚ ਹੀ ਨਹੀਂ ਆਉਂਦਾ।
ਨਾ ਤੁਸੀਂ ਵਕੀਲ ਨਾਲ ਗੱਲ ਤਾਂ ਕਰਨੀ ਸੀ ਵੀ ਐਂ ਅੱਗੇ ਅੱਗੇ ਕਾਹਤੋਂ ਤਰੀਕ ਪਾਈ ਜਾਂਦੇ ਨੇ? ਇਸ ਹਿਸਾਬ ਨਾਲ ਤਾਂ ਫਿਰ ਆਪਣਾ ਕੇਸ ਕਮਜ਼ੋਰ ਹੀ ਹੈ।
ਉਹ ਪਹਿਲਾਂ ਤਾਂ ਠੀਕ ਹੀ ਚੱਲਦਾ ਸੀ, ਆ ਜਦੋਂ ਦੀ ਉਹਨਾਂ ਦੀ ਕੁੜੀ ਨੇ ਆ ਕੇ ਗਵਾਹੀ ਦਿੱਤੀ ਆ ਨਾ, ਬਸ ਉਸ ਤੋਂ ਬਾਅਦ ਹੀ ਇਹ ਗਾਹਾਂ ਤਰੀਕਾਂ ਪੈਣ ਲੱਗ ਗਈਆਂ, ਹੁਣ ਅੱਗੇ ਪਤਾ ਨਹੀਂ ਕੀ ਬਣੂਗਾ।
ਇਹਦੀ ਵੀ ਨਾ ਢਹਿ ਜਾਣੇ ਦੀ ਜ਼ਿਆਦਾ ਹੀ ਹਵਾ ਖਰਾਬ ਹੋਈ ਪਈ ਸੀ। ਇਹਨੂੰ ਤਾਂ ਐ ਸੀ ਵੀ ਮੈਂ ਪਲਾਟ ਲੈ ਕੇ ਹੁਣੇ ਹੀ ਕੋਠੀ ਪਾ ਲਾਂ। ਐ ਕਿਤੇ ਮੈਂ ਪੈਣ ਦਿੰਨੀ ਆ ਇਹਨਾਂ ਦੀਆਂ ਕੋਠੀਆਂ?
ਚਲੋ ਕੋਈ ਨਾ ਜੀ, ਤੁਸੀਂ ਟੈਨਸ਼ਨ ਨਾ ਲਵੋ, ਉਹ ਮਾਲਕ ਤੇ ਭਰੋਸਾ ਰੱਖੋ, ਸਭ ਠੀਕ ਹੋਊਗਾ।
ਇਹਨਾਂ ਨੂੰ ਤਾਂ ਮੈਂ ਇੱਥੇ ਹੀ ਰੱਖੂੰ ਟੁੱਟੇ ਜੇ ਘਰ 'ਚ। ਜਦ ਮੇਰਾ ਨਹੀਂ ਬਣਿਆ ਤਾਂ ਮੈਂ ਇਹਨਾਂ ਦਾ ਕਿੱਥੇ ਬਣਨ ਦਊਂ?
ਹਾਂ, ਦੇਖਦੇ ਆਂ ਵੀ ਕੀ ਬਣਦਾ ਹੁਣ।
ਹਾਂਜੀ, ਇਹ ਤਾਂ ਹੈ। ਆ ਤੁਸੀਂ ਬਾਹਰ ਕਿਹਦੇ ਕੋਲੇ ਖੜੇ ਗੱਲਾਂ ਜੀਆਂ ਕਰਦੇ ਸੀ?
ਉਹ ਤਾਂ ਚਾਚੀ ਸੀ ਆਹ ਗਵਾਂਢਣ।
ਕੀ ਕਹਿੰਦੀ ਸੀ?
ਆਹੀ ਪੁੱਛਦੀ ਸੀ ਵੀ ਕਿੱਧਰੋਂ ਆਇਆ। ਉਹ ਫਿਰ ਮੈਂ ਦੱਸਤਾ, ਮੈਂ ਜੀ ਤਰੀਕ ਤੋਂ ਆਇਆ, ਵੀ ਤੁਹਾਨੂੰ ਪਤਾ ਤਾਂ ਹੈਗਾ ਵੀ ਪਲਾਟ ਦਾ ਰੌਲਾ ਜਿਹਾ ਚੱਲਦਾ।
ਇਹਨੂੰ ਤਾਂ ਕਾਹਨੂੰ ਕਹਿਣਾ ਸੀ ਤੁਸੀਂ।
ਮੇਰੀਆਂ ਤੇ ਜੁੱਤੀਆਂ ਘਸ ਗਈਆਂ ਬਾਬਿਆਂ ਦੇ ਫਿਰ ਫਿਰ ਵੀ ਕਿਤੇ ਇਹ ਮੇਥੋਂ ਉੱਪਰ ਨਾ ਹੋ ਜਾਣ। ਕੋਈ ਨਾ ਪੁੱਤ, ਜੇ ਤੈਨੂੰ ਇਹ ਹੈ ਨਾ ਕਿ ਮੈਂ ਆਹ ਕੇਸ ਜਿੱਤ ਜੂੰ, ਜਿੱਤਣ ਤੈਨੂੰ ਮੈਂ ਵੀ ਨਹੀਂ ਦਿੰਦੀ।
ਇਹਦੀ ਤਾਂ ਆਦਤ ਹੀ ਭੈੜੀ ਹੈ। ਇਹ ਤਾਂ ਹਰੇਕ ਦੇ ਘਰ ਦੀਆਂ ਸੂਹਾਂ ਲੈਂਦੀ ਫਿਰਦੀ ਰਹਿੰਦੀ ਹੈ ਵੀ ਕਿਸੇ ਦੇ ਘਰੇ ਕੀ ਹੁੰਦਾ ਹੈ, ਕੀ ਨਹੀਂ, ਕੌਣ ਕਿੱਥੇ ਜਾਂਦਾ ਹੈ, ਕਿੱਥੇ ਨਹੀਂ।
ਉਹ ਚੱਲ ਆਪਾਂ ਨੇ ਕੀ ਲੈਣਾ ਹੈ? ਆਪਾਂ ਨੂੰ ਕਿਸੇ ਦਾ ਡਰ ਹੈ ਕੋਈ? ਨਾਲੇ ਇਹਨੂੰ ਪਤਾ ਤਾਂ ਹੈਗਾ ਪਹਿਲਾਂ ਦਾ ਵੀ ਆਪਣਾ ਕੇਸ ਚੱਲਦਾ। ਉਹ ਤਾਂ ਕਰਕੇ ਫਿਰ ਅੱਜ ਮੈਂ ਦੱਸਤਾ ਵੀ ਹਾਂ ਭਾਈ, ਮੈਂ ਤਾਂ ਪੇਸ਼ੀ ਤੋਂ ਆਇਆ।
ਕੱਲਾ ਕੇਸ ਹੀ ਨਹੀਂ, ਤੁਹਾਡਾ ਤਾਂ ਮੈਂ ਕੋਈ ਕੰਮ ਵੀ ਨਹੀਂ ਬਣਨ ਦਿੰਦੀ। ਜਿੰਨਾ ਚਿਰ ਮੈਂ ਇੱਥੇ ਆ ਨਾ, ਤੁਹਾਨੂੰ ਨਹੀਂ ਤਰੱਕੀ ਕਰਨ ਦਿੰਦੀ।
ਚਾਹੇ ਕੁਛ ਵੀ ਹੈ ਜੀ, ਪਰ ਇਹ ਮੈਨੂੰ ਚੰਗੀ ਨਹੀਂ ਲੱਗਦੀ। ਉਧਰੋਂ ਤੁਸੀਂ ਇਹੋ ਜਿਹੇ ਹੋ, ਸਾਰੀ ਗੱਲ ਦਾ ਭੇਤ ਦੇਣ ਲੱਗ ਜਾਂਦੇ ਹੋ, ਪੂਰੀ ਡਿਟੇਲ 'ਚ ਦੱਸਣ ਲੱਗ ਜਾਂਦੇ ਹੋ ਵੀ ਆਹ ਗੱਲ ਸੀ, ਕਿੱਥੇ ਗਏ ਸੀ, ਕੀ ਗੱਲ ਹੋਈ ਹੈ, ਕੀ ਉੱਥੇ ਬਣਿਆ, ਸਾਰਾ ਚਿੱਠਾ ਖੋਲ ਕੇ ਰੱਖ ਦਿੰਦੇ ਹੋ।
ਉਹ ਚੱਲ ਫੇਰ ਕੀ ਹੁੰਦਾ ਹੈ? ਉਹ ਕਿਹੜਾ ਬਗਾਨੀ ਹੈ ਕੋਈ, ਚਾਚੀ ਹੈ ਘਰ ਦੀ।
ਫਿਰ ਵੀ ਚਾਹੇ ਕੁਛ ਵੀ ਹੈ, ਮੈਨੂੰ ਨਹੀਂ ਚੰਗੀ ਲੱਗਦੀ।
ਉਹ ਚੱਲ ਐਂ ਕੀ ਹੁੰਦਾ ਹੈ?
ਚੱਲ ਇਹ ਗੱਲਾਂ ਤਾਂ ਛੱਡੋ, ਤੁਸੀਂ ਮੈਨੂੰ ਨਾ ਕੇਸ ਬਾਰੇ ਦੱਸੋ ਵੀ ਜਿਹੜਾ ਆਪਣਾ ਕੇਸ ਹੈ, ਕੱਲੀ ਉਹ ਕੁੜੀ ਕਰਕੇ ਹੀ ਅਟਕਿਆ ਹੋਇਆ, ਕੋਈ ਹੋਰ ਰੀਜ਼ਨ ਤਾਂ ਨਹੀਂ ਹੈਗਾ?
ਉਹ ਹੋਰ ਰੀਜ਼ਨ ਕੋਈ ਵੀ ਨਹੀਂ, ਕੇਸ ਤਾਂ ਕੱਲੀ ਉਹ ਕੁੜੀ ਨਹੀਂ ਖੜਾ ਰੱਖਿਆ ਹੁਣ ਤੱਕ। ਹੋਰ ਉਹ ਕਹਿੰਦੀ ਮੇਰਾ ਨਾਂ ਬੋਲਦਾ ਜੀ, ਮੇਰਾ ਹਿੱਸਾ ਹੈ ਵਿੱਚ। ਹੁਣ ਗਾਹਾਂ ਉਹਨਾਂ ਦੇ ਭਾਈਆਂ ਨੂੰ ਕਹਿ ਕੇ ਆਇਆ ਵੀ ਭਾਈ ਤੁਸੀਂ ਆਪਦਾ ਨਿਮੇੜੋ, ਮੇਰੇ ਨਾਂ ਕਰਾਓ ਸਾਰਾ ਕੁਝ।
ਅੱਜ ਤਾਂ ਇਹਦਾ ਉਤਰਿਆ ਜਿਹਾ ਚਿਹਰਾ ਦੇਖ ਕੇ ਕਾਲਜੇ ਨੂੰ ਠੰਡ ਜੀ ਪੈ ਗਈ। ਅੱਜ ਜਦੋਂ ਦਾ ਇਹਨਾਂ ਨੇ ਪਲਾਟ ਲਿਆ, ਇਹਦੀ ਬਹੂ ਵੀ ਨਹੀਂ ਸਿੱਧੇ ਮੂੰਹ ਬੋਲਦੀ ਸੀ, ਕਿਉਂ ਉਦੋਂ ਉੱਚੀਆਂ ਹਵਾ 'ਚ ਤੇ ਨਾ।
ਫਿਰ ਕੀ ਬਣੂਗਾ ਜੀ? ਇੰਨੇ ਚੌ ਨਾਲ ਪਲਾਟ ਲਿਆ ਸੀ ਵੀ ਚੱਲ ਹੌਲੀ ਹੌਲੀ ਘਰ ਬਣ ਜਾਊਗਾ, ਆਪਾਂ ਤਾਂ ਇੰਨਾ ਪੈਸਾ ਵੀ ਲਾ ਬੈਠੇ।
ਅੱਧੀ ਕੁ ਹਵਾ ਇਹਨਾਂ ਦੀ ਅੱਜ ਨਿਕਲ ਗਈ, ਅੱਧੀ ਕੁ ਜਦੋਂ ਹਾਰ ਜਾਣਗੇ ਉਦੋਂ ਨਿਕਲ ਜੂ।
ਉਹ ਹੋਰ ਹੁਣ ਜੇ ਕਿਤੇ ਇਹ ਪਹਿਲਾਂ ਪਤਾ ਲੱਗ ਜਾਂਦਾ ਵੀ ਉਹਨਾਂ ਦੀ ਕੁੜੀ ਆ ਕੇ ਵਿੱਚ ਆਹ ਪੰਗਾ ਪਾਊ, ਫਿਰ ਕਾਹਨੂੰ ਲੈਂਦੇ ਆਪਾਂ, ਕਾਹਨੂੰ ਪੈਸੇ ਖਰਾਬ ਕਰਦੇ, ਕੋਈ ਹੋਰ ਦੇਖ ਲੈਂਦੇ। ਹੁਣ ਤਾਂ ਆਪਾਂ ਉੱਥੇ ਘਰ ਪਾਉਣ ਵੀ ਲੱਗ ਜਾਂਦੇ।
ਚਲੋ ਠੀਕ ਹੈ ਜੀ, ਕੋਈ ਨਹੀਂ, ਪਰਮਾਤਮਾ ਕੋਈ ਨਾ ਕੋਈ ਹੱਲ ਤਾਂ ਲੱਭੂਗਾ ਹੀ। ਲੋ ਮੈਂ ਹੁਣ ਤੁਹਾਡੇ ਵਾਸਤੇ ਚਾਹ ਬਣਾ ਦਾਂ, ਅੱਜ ਠੰਡ ਵੀ ਬਹੁਤ ਹੈ।
ਚੱਲ ਬਣਾ ਦੇ ਘੁੱਟ ਕੁ।
ਹੋਰ
ਅੱਜ ਤਾਂ ਇੰਨੀ ਕੁ ਗੱਲ ਸੁਣ ਕੇ ਮੇਰਾ ਮਨ ਖੁਸ਼ ਹੋ ਗਿਆ। ਚੱਲ ਮੈਂ ਤਾਂ ਪਾਵਾਂ ਦੁੱਧ 'ਚ ਪੱਤੀ, ਮੈਂ ਤਾਂ ਵਧੀਆ ਜੀ ਚਾਹ ਬਣਾ ਕੇ ਪੀਵਾਂ।
ਮੇਰੀ ਗੱਲ ਸੁਣੋ ਜੀ, ਮੈਂ ਕੋਠੇ ਤੇ ਬੈਠੀ ਬੈਠੀ ਨੇ ਨਾ ਕੁਝ ਹੋਰ ਸੋਚਿਆ, ਜੇ ਤੁਸੀਂ ਮੇਰੀ ਗੱਲ ਮੰਨੋ।
ਉਹ ਜੇ ਮੰਨਣ ਵਾਲੀ ਹੋਊਗੀ ਮੰਨ ਵੀ ਲਊਂਗਾ, ਪਰ ਇਹ ਤਾਂ ਦੱਸ ਇਹੋ ਜਿਹਾ ਸੋਚਿਆ ਕੀ ਆ ਤੈਂ?
ਮੈਂ ਤਾਂ ਜੀ ਇਹ ਸੋਚਿਆ ਵੀ ਹੁਣ ਕਿੰਨਾ ਕੁ ਚਿਰ ਆਪਾਂ ਫੈਸਲੇ ਨੂੰ ਉਡੀਕਦੇ ਰਹਾਂਗੇ, ਨਾਲੇ ਇਹ ਕੇਸ ਦਾ ਕੀ ਪਤਾ ਹੈ ਜੀ ਕਿੰਨੇ ਕੁ ਸਾਲ ਚੱਲਦਾ ਰਹੇ। ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ ਵੀ ਆਪਾਂ ਨਾ ਆਹੀ ਘਰ ਢੇੜ ਕੇ ਇੱਥੇ ਹੀ ਨਵਾਂ ਬਣਾ ਲੈਂਦੇ ਆ।
ਆ ਸਾਰੀਆਂ ਸਬਜ਼ੀਆਂ ਦੇ ਰੇਟ ਘਟ ਗਏ, ਆ ਪਿਆਜ਼ਾਂ ਦੇ ਰੇਟ ਨਹੀਂ ਘਟੇ, ਹਜੇ ਵੀ 40 ਰੁਪਏ ਕਿਲੋ ਦਿੰਦੇ ਨੇ।
ਇਹ ਵੀ ਡਿੱਗਣ ਤੇ ਆਇਆ ਪਿਆ, ਥਾਂ ਥਾਂ ਤੇੜਾਂ ਆਈਆਂ ਪਈਆਂ ਨੇ। ਉਦੋਂ ਆਪਾਂ ਨੂੰ ਆਏ ਸੀ ਵੀ ਚੱਲ ਆਪਾਂ ਨੇ ਇੱਥੇ ਪੈਸੇ ਕਾਹਨੂੰ ਲਾਉਣੇ ਨੇ, ਵੀ ਚੱਲ ਆਪਣਾ ਨਵਾਂ ਮਕਾਨ ਤਾਂ ਬਣ ਜਾਊਗਾ। ਜਦੋਂ ਹੁਣ ਉੱਥੇ ਨਹੀਂ ਬਣਨਾ, ਫਿਰ ਇਹਦੇ ਨਾਲ ਚੰਗਾ ਹੈ ਵੀ ਆਪਾਂ ਇੱਥੇ ਹੀ ਪਾ ਲੈਂਦੇ ਆ।
ਨਾ ਇਹਨਾਂ ਨੂੰ ਸਬਜ਼ੀ 'ਚ ਪਾਏ ਬਿਨਾਂ ਸਰਦਾ, ਚਾਹੇ ਜਿੰਨੇ ਮਰਜ਼ੀ ਮਹਿੰਗੇ ਹੋ ਜਾਣ।
ਉਹ ਮੈਂ ਤੇਰੀ ਸਾਰੀ ਗੱਲ ਸਮਝਦਾ, ਹੁਣ ਮੇਰੀ ਗੱਲ ਸੁਣ। ਪਹਿਲਾਂ ਮੈਂ ਤੈਨੂੰ ਕਹਿ ਕੇ ਤਾਂ ਹਟਿਆ ਵੀ ਪਾਉਣ ਨੂੰ ਤਾਂ ਆਪਾਂ ਇੱਥੇ ਪਾ ਲਈਏ, ਪਰ ਪੰਗਾ ਤਾਂ ਉਹੀ ਹੈ ਵੀ ਪੈਸੇ ਨਹੀਂ ਹੈਗੇ ਇੰਨੇ। ਮੇਨ ਗੱਲ ਤਾਂ ਇਹੀ ਹੈ ਵੀ ਪੈਸਾ ਕਿੱਥੋਂ ਆਊਗਾ। ਜੇ ਪੈਸੇ ਹੋਣ ਫਿਰ ਤਾਂ ਆਪਾਂ ਇਸੇ ਨੂੰ ਬਣਾ ਲਈਏ। ਉਹ ਤਾਂ ਮੈਨੂੰ ਵੀ ਪਤਾ ਹੈ ਵੀ ਕੇਸ ਹੋਣਾ ਹੀ ਨਹੀਂ ਪਤਾ ਹੋਰ ਕਿੰਨਾ ਕੁ ਟਾਈਮ ਚੱਲੇ।
ਲੱਗਦਾ ਇੱਧਰ ਕੋਈ ਖੁਸਰ ਮੁਸਰ ਜੀ ਹੋ ਰਹੀ ਹੈ, ਸੁਣਾ ਨਾ ਕੰਨ ਲਾ ਕੇ ਕੀ ਗੱਲਾਂ ਕਰਦੇ ਨੇ।
ਫਿਰ ਜੀ ਪੈਸਿਆਂ ਦਾ ਤਾਂ ਕੋਈ ਹੱਲ ਕਰਨਾ ਹੀ ਪਊਗਾ। ਮੈਂ ਤਾਂ ਇਹ ਸੋਚਿਆ ਵੀ ਆਪਾਂ ਲੋਨ ਲੈ ਲੈਂਦੇ ਆ, ਫਸਲ ਦੀ ਆਮਦਨ ਚੋਂ ਭਰ ਦਿਆ ਕਰਾਂਗੇ।
ਉਹ ਨਹੀਂ ਨਹੀਂ, ਲੋਨ ਵਾਲਾ ਕੰਮ ਨਹੀਂ ਠੀਕ ਰਹਿਣਾ। ਤੈਨੂੰ ਪਤਾ ਬੈਂਕਾਂ ਲੋਨ ਦੇਣ ਵੇਲੇ ਤਾਂ ਹੋਰ ਕੁਝ ਹੁੰਦੀਆਂ ਨੇ, ਜਦੋਂ ਬੰਦੇ ਨੂੰ ਲੋਨ ਦੇ ਦਿੰਦੀਆਂ ਨੇ ਉਸ ਤੋਂ ਬਾਅਦ ਪਤਾ ਕਿੰਨਾ ਵਿਆਜ ਲਾਉਂਦੀਆਂ ਨੇ ਉਹ। ਭਰਦੇ ਭਰਦੇ ਥੱਕ ਜਾਂਗੇ ਪਰ ਲੋਨ ਨਹੀਂ ਉਤਰਨਾ। ਉਹ ਇਹ ਚੱਕਰਾਂ ਚੁੱਕਰਾਂ 'ਚ ਨਹੀਂ ਮੈਂ ਪੈਂਦਾ, ਆਪਾਂ ਤਾਂ ਘਰੇ ਹਜੇ ਰੁੱਕ ਕੇ ਪਾ ਲਾਂਗੇ।
ਜੀ ਤੁਸੀਂ ਤਾਂ ਉਹੀ ਕਹੀ ਜਾਂਦੇ ਹੋ, ਘਰੇ ਬੈਠੇ ਹੀ ਗੱਲਾਂ ਬਣਾਈ ਜਾਂਦੇ ਹੋ। ਇੱਕ ਵਾਰੀ ਜਾ ਕੇ ਤਾਂ ਦੇਖ ਲਓ, ਜੇ ਉੱਥੇ ਜਾਓਗੇ ਤਾਂ ਹੀ ਤੁਹਾਨੂੰ ਪਤਾ ਲੱਗੂ ਵੀ ਉਹਨਾਂ ਦੀ ਕੀ ਪ੍ਰੋਸੈਸ ਹੈ।
ਲੈ ਇਹ ਤਾਂ ਹੋਰ ਹੀ ਸਕੀਮਾਂ ਲਾਈ ਜਾਂਦੇ ਨੇ। ਮੈਨੂੰ ਤਾਂ ਐ ਸੀ ਵੀ ਜੇ ਇਹਨਾਂ ਦਾ ਪਲਾਟ ਨਾ ਬਣਿਆ ਤਾਂ ਘਰ ਨਹੀਂ ਪੈਣਾ, ਇਹ ਤਾਂ ਇੱਥੇ ਹੀ ਪਾਉਣ ਨੂੰ ਫਿਰਦੇ ਨੇ।
ਚੱਲ ਦੇਖਦਾ ਮੈਂ, ਕਰ ਲੈਣਾ ਕਿਸੇ ਨਾਲ ਗੱਲ, ਪਰ ਜੇ ਵਿਆਜ ਉਹ ਵੱਧ ਲਾਉਂਦੇ ਹੋਏ ਨਾ, ਫੇਰ ਨਹੀਂ ਮੈਂ ਇਹ ਚੱਕਰਾਂ 'ਚ ਪੈਂਦਾ ਹੈਗਾ ਬੈਂਕ ਵਾਲਿਆਂ 'ਚ। ਮੈਨੂੰ ਪਤਾ ਮਗਰੋਂ ਲੁੱਟ ਕੇ ਖਾ ਜਾਂਦੇ ਨੇ ਬੰਦੇ ਨੂੰ ਇਹ। ਬਾਕੀ ਦੇਖਦਾ, ਮੈਨੂੰ ਇੱਕ ਜਾਣਦਾ ਮੁੰਡਾ ਦੋਸਤ ਆ ਮੇਰਾ, ਉਹ ਲੱਗਿਆ ਹੋਇਆ ਬੈਂਕ 'ਚ, ਲੋਨ ਕਰਾਉਂਦਾ ਉਹ, ਉਹਨੂੰ ਪੁੱਛਦਾ ਮੈਂ ਜਾ ਕੇ ਕੀ ਕਹਿੰਦਾ।
ਮੈਨੂੰ ਤਾਂ ਹੁਣ ਇਹਨਾਂ ਦਾ ਉਹੀ ਕੰਮ ਕਰਨਾ ਪਊ ਜਿਹੜਾ ਪਲਾਟ ਵੇਲੇ ਕਰਿਆ ਸੀ। ਹੁਣ ਤਾਂ ਮੈਨੂੰ ਸਿਆਣੇ ਕੋਲ ਜਾਣਾ ਹੀ ਪਊ ਦੁਬਾਰੇ, ਨਾਲੇ ਉਹਨੂੰ ਦੱਸੂ ਵੀ ਬਾਬਾ ਤੇਰਾ ਪਹਿਲਾਂ ਵਾਲਾ ਕੰਮ ਬਹੁਤ ਵਧੀਆ ਰਿਹਾ, ਉਹਨਾਂ ਦਾ ਕੇਸ ਹਜੇ ਤੱਕ ਰੁਲੀ ਜਾਂਦਾ, ਪੂਰ ਨਹੀਂ ਚੜਿਆ।
ਜੀ ਮੈਂ ਤਾਂ ਤੁਹਾਨੂੰ ਆਏਂ ਕਹਿਨੀ ਆ ਵੀ ਤੁਸੀਂ ਹੁਣੀ ਜਾ ਆਓ, ਚਾਹੇ ਤਿਆਰ ਵੀ ਨਾ ਹੋਵੋ, ਆਈਂ ਵਗ ਜਾਓ।
ਹੁਣ ਉਹਨੂੰ ਫੇਰ ਕਹੂੰ ਵੀ ਬਾਬਾ ਮੈਨੂੰ ਇਹੋ ਜਿਹਾ ਟੋਟਕਾ ਦੇ ਵੀ ਇਹਨਾਂ ਦਾ ਘਰ ਨਾ ਪਵੇ। ਲੈ ਹੁਣ ਮੈਂ ਐਂ ਕਰਦੀ ਆ, ਪਹਿਲਾਂ ਸਬਜ਼ੀ ਬਣਾ ਲੈਨੀ ਆ, ਫੇਰ ਜਾਨੀ ਆ ਬਾਬੇ ਕੋਲੇ ਵੀ ਬਾਬਾ ਮੈਨੂੰ ਦੱਸ ਕੋਈ ਟੂਣਾ ਜਿਹੜਾ ਗਵਾਂਢੀਆਂ ਦਾ ਘਰ ਨਾ ਪਵੇ।
ਹਾਂ ਚੱਲ ਦੇਖ ਲੈਣਾ, ਜਾ ਆਉਣਾ ਮੈਂ। ਉਹ ਜਿਵੇਂ ਤੇਰਾ ਜੀ ਕਰਦਾ ਨਾ ਘਰ ਪਾਉਣ ਦਾ, ਜੀ ਤਾਂ ਮੇਰਾ ਵੀ ਬਹੁਤ ਕਰਦਾ ਵੀ ਆਪਣਾ ਘਰ ਬਣ ਜੇ। ਸਾਰੇ ਲੋਕਾਂ ਦੇ ਘਰ ਬਣੇ ਪਏ ਨੇ, ਕੱਲਾ ਆਪਣਾ ਹੀ ਆਹ ਵਿਚਾਰਾ ਜਿਹੜਾ ਪੁਰਾਣਾ ਖੜਾ।
ਇਹ ਤਾਂ ਹੈਗਾ ਜੀ।
ਹਾਂ
ਉਹੀ ਹੈ ਵੀ ਜੇ ਫਿਰ ਉਮਰ ਲੰਘ ਗਈ ਫੇਰ ਕੀ ਘਰ ਕਰਨੇ ਨੇ। ਪਹਿਲਾਂ ਪਹਿਲਾਂ ਹੀ।
ਚੱਲ ਦੇਖਦਾ ਕੀ ਕਹਿੰਦਾ ਉਹ, ਕਰ ਲੈਣਾ ਗੱਲ ਉਹਦੇ ਨਾਲ ਮੈਂ ਜਾ ਕੇ, ਕਿੰਨਾ ਕੁ ਵਿਆਜ ਹੁੰਦਾ ਪੁੱਛ ਲੈਣਾ।
ਹਾਂ, ਮੈਂ ਤਾਂ ਕਹਿੰਦੀ ਆ ਮਾਲਕ ਕਰੇ ਕੰਮ ਬਣ ਹੀ ਜਾਵੇ ਆਪਣਾ।
ਹਾਂ ਦੇਖਦੇ ਹਾਂ, ਹੌਲੀ ਹੌਲੀ ਭਰੀ ਜਾਵਾਂਗੇ ਫਿਰ ਕਿਸ਼ਤਾਂ 'ਚ।
ਹਾਂਜੀ। ਹੋਰ।
ਚੱਲ ਠੀਕ ਆ।
ਲੈ ਮੈਂ ਤਾਂ ਧਰਾਂ ਛੇਤੀ ਛੇਤੀ ਸਬਜ਼ੀ। ਜੇ ਮੈਂ ਐਂ ਕਰਾਂ, ਬਾਬੇ ਕੋਲੇ ਜਾਣ ਤੋਂ ਪਹਿਲਾਂ ਮੈਂ ਇਹਨਾਂ ਦੇ ਘਰੇ ਗੇੜਾ ਮਾਰ ਕੇ ਆਵਾਂ। ਹਜੇ ਤਾਂ ਮੈਨੂੰ ਮਾੜੀ ਮੋਟੀ ਗੱਲ ਪਤਾ ਲੱਗੀ ਐ। ਲੈ ਮੈਂ ਪਹਿਲਾਂ ਸਬਜ਼ੀ ਬਣਾਵਾਂ, ਫਿਰ ਮੈਂ ਹੈਪੀ ਕੋਲੇ ਜਾ ਕੇ ਆਉਣੀ ਆ, ਉਹ ਦੱਸ ਦੂ ਸਾਰੀ ਗੱਲਬਾਤ। ਨਹੀਂ ਹੋਰ ਕੁੜੇ ਲਵੀ ਕੀ ਕਰਦੀ ਐ?
ਕਰਨਾ ਤਾਂ ਕੀ ਹੈ ਚਾਚੀ ਜੀ, ਆ ਡੱਕੇ ਜੇ ਲਾ ਕੇ ਲਿਆਈ ਸੀ ਕੋਠੇ ਤੋਂ, ਮੈਂ ਕਿਹਾ ਚੱਲ ਇਹਨਾਂ ਨੂੰ ਤੋੜ ਕੇ ਰੱਖ ਲਵਾਂ। ਆਜੋ ਬਹਿ ਜਾਓ।
ਨਹੀਂ ਹੋਰ ਮੈਂ ਵੀ ਸਬਜ਼ੀ ਬਣਾ ਕੇ ਆਈ ਆ, ਮੈਂ ਸੋਚਿਆ ਦੋ ਲਵੀ ਨਾਲ ਗੱਲਾਂ ਮਾਰ ਆਵਾਂ।
ਹੋਰ ਬਹਿ ਜਾਓ, ਮੈਂ ਵੀ ਚੱਲ ਡੱਕੇ ਜੇ ਫੇਰ ਤੋੜ ਲੂੰਗੀ।
ਨੀ ਕੁੜੇ ਹੈਪੀ ਕਿੱਥੇ ਐ? ਕਿਤੇ ਗਿਆ ਹੋਇਆ? ਉਹ ਤਾਂ ਮੈਨੂੰ ਉਹਦਾ ਬੋਲ ਜਿਹਾ ਸੁਣਿਆ ਸੀ ਜਿਵੇਂ ਘਰੇ ਹੀ ਹੁੰਦਾ ਹੈ।
ਹੈਗੇ ਤਾਂ ਚਾਚੀ ਜੀ ਇਹ ਘਰੇ ਹੀ ਸੀ, ਆ ਤੁਹਾਡੇ ਮੂਹਰੇ ਹੀ ਗਏ ਨੇ ਹਜੇ, ਪਰ ਦੱਸ ਕੇ ਨਹੀਂ ਗਏ ਵੀ ਕਿੱਥੇ ਜਾਂਦੇ ਨੇ।
ਅੱਛਾ, ਚੱਲ ਕਿਸੇ ਕੰਮ ਗਿਆ ਹੋਣਾ, ਸੌ ਕੰਮ ਹੁੰਦੇ ਨੇ ਇਕੱਲੇ ਬੰਦੇ ਨੂੰ। ਉਹ ਤਾਂ ਲਵੀ ਤੁਹਾਡੇ ਘਰ ਦੀ ਵੀ ਹਾਲਤ ਕਿੰਨੀ ਖਰਾਬ ਹੋਈ ਪਈ ਐ, ਕਿਵੇਂ ਸੀਮਟ ਲਿਆ ਪਿਆ ਏ। ਹੁਣ ਤਾਂ ਲਵੀ ਤੁਸੀਂ ਆਪਦਾ ਘਰ ਨਵਾਂ ਬਣਾ ਹੀ ਲੈਂਦੇ, ਗਾਂ ਗਾਂ ਮਹਿੰਗਾਈ ਹੋਈ ਜਾਂਦੀ ਐ, ਘਰ ਪਾਉਣੇ ਬਹੁਤ ਔਖੇ ਨੇ।
ਗੱਲ ਤਾਂ ਤੁਹਾਡੀ ਚਾਚੀ ਜੀ ਠੀਕ ਹੈ, ਪਰ ਹੁਣ ਕਰੀਏ ਵੀ ਕੀ? ਜੇ ਕਿਸਮਤ 'ਚ ਹੋਇਆ ਤਾਂ ਨਵਾਂ ਬਣ ਜੂਗਾ, ਨਹੀਂ ਫਿਰ ਬੈਠੇ ਆ। ਐਂ ਤਾਂ ਹੈ ਵੀ ਆਪਦਾ ਘਰ ਹੈ।
ਉਹ ਤਾਂ ਤੇਰੀ ਗੱਲ ਠੀਕ ਐ, ਚੱਲ ਕਿਰਾਏ ਨਾਲੋਂ ਤਾਂ ਚੰਗਾ ਹੈ, ਪਰ ਜੇ ਤੁਹਾਡਾ ਉਹ ਪਲਾਟ ਵਾਲਾ ਨਿਬੜ ਜਾਂਦਾ ਤੇ ਤੁਸੀਂ ਨਵੇਂ ਘਰ ਵਾਲੇ ਬਣ ਜਾਂਦੇ।
ਹਾਂ ਚਾਚੀ ਜੀ, ਨਵੇਂ ਘਰ ਵਾਲੇ ਤਾਂ ਬਣ ਜਾਂਦੇ, ਪਰ ਕਰੀਏ ਕੀ ਜਦੋਂ ਕਿਸਮਤ 'ਚ ਹੀ ਨਹੀਂ।
ਉਹ ਤਾਂ ਕੁੜੇ ਮੈਂ ਤੈਨੂੰ ਇੱਕ ਸਲਾਹ ਦਿੰਨੀ ਆ ਵੀ ਤੁਸੀਂ ਇਸੇ ਘਰ ਨੂੰ ਹੀ ਢਾਹ ਕੇ ਇੱਥੇ ਹੀ ਨਵਾਂ ਬਣਾ ਲਓ।
ਨਾ ਚਾਚੀ ਜੀ, ਆਹ ਘਰ ਢਾਹ ਕੇ ਤਾਂ ਸਾਡਾ ਇੱਥੇ ਪਾਉਣ ਦੀ ਕੋਈ ਸਲਾਹ ਨਹੀਂ।
ਚੱਲ ਚੰਗਾ ਭਾਈ, ਜਿਵੇਂ ਤੁਹਾਡੀ ਮਰਜ਼ੀ, ਮੈਂ ਵੀ ਚੱਲਦੀ ਆਂ ਆਪਦੇ ਘਰ ਨੂੰ।
ਲੈ ਇਹਨੂੰ ਤਾਂ ਆਏ ਐ ਵੀ ਮੈਨੂੰ ਕੁਝ ਪਤਾ ਹੀ ਨਹੀਂ, ਮੈਂ ਕੀ ਜਾਣਦੀ ਨਹੀਂ। ਇਹ ਤਾਂ ਜਾਣ ਕੇ ਮੈਥੋਂ ਸੂਹਾ ਲੈਂਦੀ ਸੀ ਵੀ ਇਹਨਾਂ ਨੇ ਮੁੜ ਕੇ ਕੋਈ ਘਰ ਦੀ ਗੱਲ ਹੀ ਨਹੀਂ ਛੇੜੀ। ਹਜੇ ਤਾਂ ਸ਼ੁਕਰ ਹੈ ਵੀ ਇਹ ਚਾਚੀ ਦੇ ਆਉਣ ਤੋਂ ਪਹਿਲਾਂ ਚਲੇ ਗਏ, ਜੇ ਕਿਤੇ ਇਹ ਬੈਠੇ ਹੁੰਦੇ ਇਹਨਾਂ ਨੇ ਤਾਂ ਸਾਰੀ ਗੱਲ ਚਾਚੀ ਨੂੰ ਦੱਸ ਦੇਣੀ ਸੀ ਵੀ ਮੈਂ ਤਾਂ ਬੈਂਕ ਜਾ ਕੇ ਆਉਣਾ, ਲੋਨ ਦਾ ਪਤਾ ਕਰਦਾ।
ਨੀ ਕਿੱਡੀ ਚਲਾਕ ਐ ਜੈ ਵੱਡੀ ਨੇ, ਜਮਾ ਭੇਦ ਨਹੀਂ ਦਿੱਤਾ। ਨੀ ਮੈਂ ਜੇ ਸਬਜ਼ੀ ਨਾ ਬਣਾਉਂਦੀ, ਪਹਿਲਾਂ ਹੀ ਚਲ ਜਾਂਦੀ, ਹੈਪੀ ਨੇ ਸਾਰਾ ਭੇਦ ਦੇ ਦੇਣਾ ਸੀ ਮੈਨੂੰ। ਚੱਲ ਇੰਨੀ ਕੁ ਤਾਂ ਮੈਂ ਗੱਲ ਸੁਣੀ ਲਈ ਸੀ ਵੀ ਇਹ ਲੋਨ ਕਰਾ ਕੇ ਘਰ ਪਾਉਣ ਦਾ ਸੋਚਦੇ ਨੇ। ਹੁਣ ਮੈਂ ਜਾਨੀ ਆ ਬਾਬੇ ਕੋਲੇ, ਫਿਰ ਦੇਖਦੀ ਆ ਕਿਵੇਂ ਕਰਾਉਂਦੇ ਨੇ ਲੋਨ, ਕਿਵੇਂ ਪਾਉਂਦੇ ਨੇ ਘਰ।
ਲਵੀ।
ਹਾਂਜੀ।
ਆਹ ਮੈਨੂੰ ਐਂ ਕਰ, ਇੱਕ ਤਾਂ ਫਰਦ ਦੇ ਤੇ ਇੱਕ ਪੈਨ ਕਾਰਡ।
ਅੱਛਾ।
ਆਧਾਰ ਕਾਰਡ ਤਾਂ ਮੇਰੇ ਕੋਲੇ ਹੈਗਾ।
ਬਣ ਜੂ ਕੰਮ?
ਹਾਂ, ਕਹਿੰਦਾ ਉਹ, ਕਹਿੰਦਾ ਲੋਕ ਤਾਂ ਉਹੀ ਕਹੀ ਜਾਂਦੇ ਹੁੰਦੇ ਨੇ ਬਾਹਲਾ ਵਿਆਜ ਆ, ਜ਼ਿਆਦੇ ਆ।
ਹਾਂਜੀ।
ਕਹਿੰਦਾ ਪਰ ਨਹੀਂ, ਇੰਨਾ ਨਹੀਂ ਹੁੰਦਾ, ਕਹਿੰਦਾ ਲਿਮਟ ਨਾਲ ਹੀ ਹੁੰਦਾ, ਕਿਸ਼ਤਾਂ ਨੇ, ਕਹਿੰਦਾ ਉਹ ਤੁਸੀਂ ਭਰੀ ਜਾਇਓ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਵੀ ਜਦੋਂ ਫਸਲ ਆਇਆ ਕਰੂਗੀ ਮੈਂ ਤਾਂ ਇਕੱਠੀਆਂ ਭਰ ਦਿਆ ਕਰੂੰਗਾ।
ਹਾਂ।
ਕਹਿੰਦਾ ਚਲੋ ਉਹੋ ਜਿਹਾ ਹਿਸਾਬ ਆਪਾਂ ਦੇਖ ਲਾਂਗੇ, ਕਹਿੰਦਾ ਵੀ ਤੂੰ ਇੱਕ ਪੈਨ ਕਾਰਡ ਲਿਆ ਤੇ ਫਰਦ ਲਿਆ ਕਹਿੰਦਾ।
ਨਾ ਉਹ ਤਾਂ ਮੈਂ ਕੱਢ ਕੇ ਦੇ ਦਿੰਨੀ ਆ, ਚਲੋ ਅਪਲਾਈ ਕਰ ਦੋ।
ਹਾਂ, ਅਪਲਾਈ ਕਰ ਦਿੰਨੇ ਆ ਹੁਣ।
ਹਾਂਜੀ, ਜੇ ਬਣਨਾ ਹੋ ਬਣ ਜੂਗਾ।
ਠੀਕ ਹੈ।
ਲੈ ਮੈਂ ਪਹਿਲਾਂ ਦੇਖ ਲਾਂ ਆਲੇ ਦੁਆਲੇ ਕੋਠੇ ਤੇ ਕੋਈ ਹੈ ਤਾਂ ਨਹੀਂ। ਜੈ ਵੱਡੇ ਤੇ ਹਫਤਾ ਹੋ ਗਿਆ ਘੋਲ ਹੋਈ ਪਈ ਐ, ਕਦੇ ਕੋਈ ਚੜ ਜਾਂਦਾ, ਕਦੇ ਕੋਈ ਚੜ ਜਾਂਦਾ, ਕੋਈ ਨਹੀਂ ਹੈਗਾ। ਲੱਗਦਾ ਅੱਜ ਤਾਂ ਮੇਰਾ ਕੰਮ ਬਣ ਜੂਗਾ, ਅੱਜ ਤਾਂ ਮੇਰੀ ਕਿਸਮਤ ਵੀ ਸਾਥ ਦੇ ਰਹੀ ਐ।
ਹਾਏ, ਇਹ ਤਾਂ ਟੂਣਾ ਕਰਿਆ ਪਿਆ। ਇਹ ਕਿਹਨੇ ਕਰਤਾ? ਦੱਸਦੀ ਆ ਇਹਨਾਂ ਨੂੰ। ਜੀ ਮੇਰੀ ਗੱਲ ਸੁਣੋ।
ਕੀ ਹੋ ਗਿਆ? ਤੈਂ ਕਿਵੇਂ ਸਾਹ ਚੜਾ ਰੱਖਿਆ?
ਜੀ ਆਪਣੇ ਗੇਟ ਕੋਲੇ ਟੂਣਾ ਕਰਿਆ ਪਿਆ।
ਹੈ ਟੂਣਾ?
ਹੋਰ ਆਜੋ ਦੇਖੋ ਤਾਂ ਸਹੀ। ਆਹ ਦੇਖੋ ਜੀ।
ਗੱਲ ਤਾਂ ਤੇਰੀ ਠੀਕ ਹੈ, ਇਹ ਕਿਹਨੇ ਕਰਿਆ?
ਪਤਾ ਨਹੀਂ ਜੀ।
ਚੱਲ ਤੂੰ ਐਂ ਕਰ, ਇਹਨੂੰ ਮੈਂ ਅੰਦਰ ਲੈ ਕੇ ਜਾਣਾ।
ਨਾ ਨਾ, ਤੁਸੀਂ ਹੱਥ ਨਾ ਲਾਓ ਜੀ।
ਕਿਉਂ? ਉਹ ਕੁਛ ਨਹੀਂ ਹੁੰਦਾ ਇਹਦੇ ਨਾਲ।
ਮੈਂ ਕੁਛ ਕਰਿਆ ਪਿਆ ਹੋਵੇ।
ਐ ਇਹਨਾਂ ਨਾਲ ਕੀ ਹੁੰਦਾ, ਅਜੇ ਅੰਦਰ ਦੇਖਦੇ ਆ ਚ ਕੀ ਹੈ। ਚੱਲ
ਲੈ ਜੀ। ਜੀ ਮੈਂ ਤੁਹਾਨੂੰ ਕਹਿਨੀ ਆ, ਇਹਨੂੰ ਤੁਸੀਂ ਅੰਦਰ ਕਾਹਤੋਂ ਲੈ ਆਏ? ਬਾਹਰ ਹੀ ਸਿੱਟ ਦਿੰਦੇ।
ਉਹ ਇਹਨਾਂ ਨਾਲ ਕੁਛ ਨਹੀਂ ਹੁੰਦਾ ਹੁੰਦਾ। ਦੇਖ ਤਾਂ ਲਈਏ ਵੀ ਟੂਣੇ ਚ ਅਗਲਾ ਕੀ ਲੈ ਕੇ ਆਇਆ, ਕਿੰਨੇ ਕ ਪੈਸੇ ਖਰਚ ਕਰਕੇ ਆਇਆ।
ਜੇ ਕਿਸੇ ਦਾ ਕੁਛ ਕਰਾਇਆ ਪਿਆ ਹੁੰਦਾ ਹੈ।
ਉਹ ਲਿਆਉਂਦਾ ਤਾਂ ਕਰਾ ਕੀ ਹੁੰਦਾ ਅਗਲਾ। ਆ ਫੜ ਲੈ, ਲੱਡੂ ਆ, ਆ ਦੋ ਲੱਡੂ ਲਿਆ ਕੇ ਦੱਸ ਹੈ ਵੀ ਐਂ ਕਿਸੇ ਦਾ ਘਰ ਪੱਟਿਆ ਜਾਂਦਾ ਹੁੰਦਾ? ਉਹ ਇਹ ਚੀਜ਼ਾਂ ਨਾਲ ਕੁਛ ਨਹੀਂ ਹੁੰਦਾ ਹੁੰਦਾ।
ਜੀ ਮੈਨੂੰ ਤਾਂ ਵਹਿਮ ਪੈ ਗਿਆ ਜੀ। ਤੁਹਾਨੂੰ ਪਤਾ ਹੈ, ਇਹ ਕੰਮ ਨਾ ਚਾਚੀ ਦਾ ਹੋਣਾ ਹੈ। ਉਹੀ ਸਿਆਣੇ ਸੱਪਿਆਂ ਕੋਲੇ ਫਿਰਦੀ ਰਹਿੰਦੀ ਹੈ, ਤਾਂ ਹੀ ਤਾਂ ਆਪਣਾ ਘਰ ਦਾ ਭੇਤ ਲੈ ਕੇ ਜਾਂਦੀ ਹੈ। ਉਹਨੇ ਹੀ ਕਰਾਇਆ ਹੋਊਗਾ ਵੀ ਇਹਨਾਂ ਦਾ ਕੁਝ ਬਣੇ ਨਾ, ਤਾਂ ਹੀ ਆਪਣਾ ਕੋਈ ਕੰਮ ਨਹੀਂ ਬਣਦਾ। ਤੁਸੀਂ ਆਹ ਫੜੋ, ਮੈਂ ਉਹਦੇ ਨਾਲ ਲੜ ਕੇ ਆਉਣੀ ਆ ਹੁਣ।
ਉਹ ਨਹੀਂ, ਮੇਰੀ ਗੱਲ ਤਾਂ ਸੁਣ ਲੈ। ਓਏ ਉਹਨੇ ਕੀ ਕਰਨਾ ਟੂਣੇ ਟਾਣੇ ਕਰਾ ਕੇ? ਉਹੀ ਨਾ ਉਹਦੇ ਨਾਲ ਲੜਨ ਬਹਿ ਜੀ ਜਾ ਕੇ। ਕੁਛ ਨਹੀਂ ਹੁੰਦਾ, ਜਿਹੋ ਜਿਹਾ ਅਗਲਾ ਕਰੂਗਾ ਉਹੋ ਜਿਹਾ ਭਰੂਗਾ। ਤੂੰ ਛੱਡ ਪਰੇ, ਟੈਨਸ਼ਨ ਨਾ ਲੈ, ਕੁਛ ਨਹੀਂ ਹੁੰਦਾ ਇਹਦੇ ਨਾਲ।
ਜੀ ਤੁਸੀਂ ਮੇਰੀ ਗੱਲ ਮੰਨਦੇ ਨਹੀਂ ਹੈਗੇ। ਅੱਜ ਸਵੇਰੇ ਨਾ ਉਹਦੇ ਹੱਥ 'ਚ ਮੈਂ ਕਾਲਾ ਲਫਾਫਾ ਦੇਖਿਆ। ਆ ਵੀ ਕਾਲਾ ਲਫਾਫਾ ਹੈ, ਇਹਦੇ 'ਚ ਦੋ ਲੱਡੂ ਨੇ। ਜ਼ਰੂਰ ਉਹਦੇ ਕੋਲੇ ਸਵੇਰੇ ਦੋ ਲੱਡੂ ਹੀ ਹੋਣੇ ਨੇ। ਉਸੇ ਨੇ ਕਰਿਆ ਸਾਰਾ ਕੁਝ। ਹੁਣ ਤੁਸੀਂ ਪਰਾਂ ਹੋ ਜਾਓ, ਮੈਨੂੰ ਜਾਣ ਦਿਓ।
ਉਹ ਨਹੀਂ, ਤੂੰ ਮੇਰੀ ਗੱਲ ਸੁਣ, ਮੈਂ ਤੈਨੂੰ ਕਹੀ ਜਾਣਾ ਕਾਹਨੂੰ ਲੜਨਾ ਅਗਲੇ ਨਾਲ, ਛੱਡ ਪਰੇ। ਆਪਾਂ ਨੇ ਕੀ ਲੈਣਾ ਉਹ ਤੋਂ? ਵੱਧ ਤੋਂ ਵੱਧ ਇਹੀ ਆ ਵੀ ਅੱਗੇ ਤੋਂ ਨਹੀਂ ਆਉਣ ਦਿਆ ਕਰਾਂਗੇ ਘਰੇ ਉਹਨੂੰ। ਤੂੰ ਵੀ ਨਾ ਬੁਲਾਇਆ ਕਰ। ਐਂ ਲੜ ਕੇ ਕਿਸੇ ਨਾਲ ਬੈਰ ਨਹੀਂ ਕਮਾਈਦੇ। ਆਪਾਂ ਨੂੰ ਪ੍ਰਮਾਤਮਾ ਤੇ ਭਰੋਸਾ ਹੈ, ਸਭ ਠੀਕ ਹੋਊਗਾ, ਤੂੰ ਟੈਨਸ਼ਨ ਨਾ ਲੈ।
ਜਾਓ ਜੀ, ਤੁਸੀਂ ਨਹੀਂ ਜਾਣ ਦਿੰਦੇ। ਜੇ ਮੈਨੂੰ ਜਾਣ ਦੇ ਦਿੰਦੇ ਨਾ, ਅੱਜ ਉਹਦੀ ਮੈਂ ਰੇਲ ਬਣਾ ਦਿੰਦੀ। ਮੁੜ ਕੇ ਉਹ ਟੂਣੇ ਕਰਨ ਜੋਗੀ ਨਹੀਂ ਸੀ ਰਹਿਣੀ।
ਉਹ ਕੀ ਫਾਇਦਾ, ਲੜਾਈਆਂ ਚੋਂ ਕੱਢਿਆ ਕਿਸੇ ਨੇ ਕੁਛ? ਕੁਛ ਨਹੀਂ ਹੁੰਦਾ ਇਹਦੇ ਨਾਲ। ਜੇ ਆ ਦੋ ਲੱਡੂ ਕਿਸੇ ਦਾ ਘਰ ਪੱਟਣ ਲੱਗ ਜਾਣ, ਫਿਰ ਤਾਂ ਪੱਟ ਗਏ ਪੂਰੇ, ਫਿਰ ਰੱਬ ਨੂੰ ਕੌਣ ਯਾਦ ਕਰੇ? ਐਂ ਤਾਂ ਫਿਰ ਉਹ ਸਾਰੇ ਪਿੰਡ ਦੇ ਘਰ ਪੱਟ ਦੂ।
ਇਹ ਤੁਸੀਂ ਹੀ ਹੋ ਜਿਹੜਾ ਮੈਨੂੰ ਰੋਕਤਾ। ਜੇ ਮੈਂ ਜਾਂਦੀ ਨਾ, ਉਹਨੂੰ ਚੰਗੀ ਤਰ੍ਹਾਂ ਛੰਡ ਕੇ ਆਉਂਦੀ। ਜਿਹੜੀ ਹਰਕਤ ਉਹਨੇ ਅੱਜ ਕੀਤੀ ਹੈ ਨਾ, ਉਹ ਮੁੜ ਕੇ ਨਾ ਕਰਨ ਜੋਗੀ ਰਹਿੰਦੀ। ਅੱਜ ਉਹਨੂੰ ਮੂੰਹ ਪੈ ਗਿਆ, ਉਹ ਦੁਬਾਰੇ ਫੇਰ ਕਰੂਗੀ।
ਓ ਯਾਰ, ਤੂੰ ਕਿਉਂ ਟੈਨਸ਼ਨ ਲਈ ਜਾਨੀ ਆ? ਕਿਉਂ ਡਰੀ ਜਾਨੀ ਆ ਇਹ ਤੋਂ? ਜਾਂ ਤੈਨੂੰ ਕਹਿਤਾ ਵੀ ਨਹੀਂ ਕੁਛ ਹੁੰਦਾ। ਇੱਕ ਮਿੰਟ। ਹੈਲੋ, ਹਾਂ ਵੀਰੇ। ਅੱਛਾ, ਠੀਕ ਹੈ। ਹਾਂ ਹਾਂ, ਮੈਂ ਕਰ ਆ ਜਾਨਾ, ਮੈਂ ਕਰਿਆ ਆਉਣਾ ਸਾਈਨ। ਠੀਕ ਹੈ, ਚੰਗਾ। ਆ ਲੈ, ਤੈਨੂੰ ਦੱਸਿਆ ਨਹੀਂ ਸੀ ਵੀ ਹੁਣ ਕਿਉਂ ਡਰਦੀ ਆ ਤੂੰ? ਆ ਦੇਖ ਲਾ, ਉਹ ਮੁੰਡੇ ਦਾ ਫੋਨ ਸੀ ਜਿਹੜਾ ਲੋਨ ਕਰਾਉਂਦਾ। ਉਹ ਕਹਿੰਦਾ ਤੁਹਾਡਾ ਲੋਨ ਪਾਸ ਹੋ ਗਿਆ, ਵੀ ਆ ਕੇ ਸਾਈਨ ਕਰ ਜਾ। ਤੈਨੂੰ ਕਿਹਾ ਤਾਂ ਹੈਗਾ ਸੀ ਵੀ ਇਹ ਚੀਜ਼ਾਂ ਨਾਲ ਕੁਝ ਨਹੀਂ ਹੁੰਦਾ ਹੁੰਦਾ। ਜੀ ਕਿਸੇ ਨੇ ਟੂਣਾ ਕਰਿਆ ਤੇ ਆਪਣਾ ਦੇਖ ਲੈ ਲੋਨ ਦਾ ਕੰਮ ਬਣ ਗਿਆ। ਉਹ ਪ੍ਰਮਾਤਮਾ ਨਹੀਂ ਕਰਨਾ ਹੁੰਦਾ ਜਿਹੜਾ ਕੁਝ ਕਰਨਾ ਹੁੰਦਾ, ਬੰਦਾ ਨਹੀਂ ਕੁਝ ਕਰ ਸਕਦਾ ਹੁੰਦਾ।
ਜੀ ਗੱਲ ਤਾਂ ਤੁਹਾਡੀ ਠੀਕ ਹੈ, ਬੰਦਾ ਕਿਸੇ ਦਾ ਕੁਝ ਨਹੀਂ ਵਿਗਾੜ ਸਕਦਾ ਜਿੰਨਾ ਚਿਰ ਰੱਬ ਦੀ ਨਿਗਾਹ ਸਿੱਧੀ ਹੈ।
ਚੱਲ ਹੁਣ ਤੂੰ ਐਂ ਕਰ, ਆ ਕੁੱਜਾ ਜਿਹਾ ਚੱਕ ਕੇ ਅੰਦਰ ਰੱਖ ਤੇ ਆ ਜਿਹੜੇ ਲੱਡੂ ਨੇ ਇਹ ਹੱਥ ਨੇ ਕੁੱਤਿਆਂ ਨੂੰ ਪਾ ਦੀ।
ਹਾਂਜੀ, ਚਲੋ ਕੁੱਤੇ ਦਾ ਖਾਣ ਲੱਡੂ।
ਹਾਂ, ਚੱਲ ਮੈਂ ਉਹ ਸਾਈਨ ਜੇ ਕਰਿਆ ਮੈਂ ਜਾ ਕੇ।
ਠੀਕ ਹੈ ਜੀ, ਕਰਿਆਓ।
ਲੈ ਦੇਖਾਂ ਤਾਂ ਸਹੀ ਕੀ ਬਣਿਆ ਮੇਰੇ ਟੂਣੇ ਦਾ। ਲੈ ਇੱਥੇ ਤਾਂ ਹੈ ਹੀ ਨਹੀਂ, ਲੱਗਦਾ ਚੱਕ ਲਿਆ ਇਹਨਾਂ ਨੇ। ਨੀ ਕਿਵੇਂ ਆ ਕੁੜੇ ਲਵੀ, ਲਾ ਲਿਆ ਝਾੜੂ ਝੂੜੂ? ਕਿਵੇਂ ਵਿਹਲੀ ਜੀ ਬੈਠੀ ਐ?
ਕੰਮ ਸਾਰੇ ਹੋ ਗਏ ਚਾਚੀ ਜੀ, ਵਿਹਲੀ ਬੈਠਣਾ। ਹੋਰ ਤੁਸੀਂ ਸੁਣਾਓ?
ਬਸ ਠੀਕ ਆ ਮੈਂ ਵੀ, ਵੇਖ ਲੈ।
ਹੋਰ ਦੱਸੋ, ਤੁਸੀਂ ਕਿਵੇਂ ਮਾਰਿਆ ਗੇੜਾ?
ਨੀ ਕਾਹਨੂੰ, ਮੈਂ ਤਾਂ ਦੁਕਾਨ ਤੇ ਜਾਂਦੀ ਸੀ, ਮੈਂ ਸੋਚਿਆ ਚੱਲ ਜਾਂਦੀ ਜਾਂਦੀ ਲਵੀ ਦਾ ਹਾਲ ਚਾਲ ਪੁੱਛ ਜਾ। ਤੇ ਸੱਚ ਨੀ ਤੂੰ ਅੱਜ ਝਾੜੂ ਲਾਇਆ ਹੀ ਨਹੀਂ ਬਾਹਰ, ਕੂੜਾ ਤਾਂ ਉਦਾਂ ਹੀ ਖਿਲਰਿਆ ਪਿਆ।
ਝਾੜੂ ਤਾਂ ਚਾਚੀ ਜੀ ਲਾਇਆ ਸੀ, ਉਹ ਵੀ ਚੰਗੀ ਤਰ੍ਹਾਂ, ਤਾਂ ਹੀ ਸਫਾਈ ਹੋਈ ਹੈ ਬਾਹਰ।
ਅੱਛਾ, ਮੈਨੂੰ ਤਾਂ ਐ ਸੀ ਵੀ ਲਵੀ ਅੱਜ ਆਈ ਨਹੀਂ ਹੋਣੀ ਬਾਹਰੇ ਸਵੇਰੇ।
ਆ ਗਏ ਜੀ ਤੁਸੀਂ?
ਹਾਂ, ਆ ਗਿਆ, ਤੇ ਸਾਈਨ ਸੂਨ ਮੈਂ ਕਰਿਆ ਆ ਉਹ।
ਅੱਛਾ।
ਹਾਂ, ਤੇ ਆਪਾਂ ਨੂੰ ਆਹ ਇੱਕ ਦੋ ਦਿਨਾਂ ਚ ਹੀ ਬਸ ਮਿਲ ਜਾਣਗੇ ਪੈਸੇ।
ਚਲੋ ਵਧੀਆ ਜੀ।
ਹਾਂ, ਤੇ ਨਾਲੇ ਵਕੀਲ ਦਾ ਵੀ ਮੈਨੂੰ ਫੋਨ ਆ ਗਿਆ ਸੀ।
ਅੱਛਾ ਜੀ।
ਹਾਂ, ਉਹ ਕਹਿੰਦਾ ਵੀ ਉਹਦੇ ਭਾਈਆਂ ਨੇ ਆਪਦੀ ਭੈਣ ਨਾਲ ਗੱਲ ਕਰ ਲਈ, ਉਹ ਉਹਨੂੰ ਪੈਸੇ ਦੇ ਦੇਣਗੇ, ਉਹਨਾਂ ਦਾ ਸਮਝੌਤਾ ਹੋ ਗਿਆ।
ਚਲੋ ਫੇਰ ਤਾਂ ਆਪਾਂ ਕੇਸ ਜਿੱਤੇ ਜਿਤਾਏ ਆ।
ਹਾਂ, ਅਗਲੀ ਪੇਸ਼ੀ ਤੇ ਨਿਬੜ ਜਾਣਾ ਆਪਣਾ।
ਚਲੋ ਜੀ ਵਧੀਆ, ਇਹ ਤਾਂ ਮਾਲਕ ਨੇ ਆਪਣੀ ਚੰਗੀ ਸੁਣ ਲਈ ਜੀ।
ਹੋਰ ਹੋਰ।
ਹੈ ਪੁੱਤ, ਅਗਲੀ ਪੇਸ਼ੀ ਤੇ ਫਿਰ ਸੱਚੀ ਹੋ ਜੂ ਤੁਹਾਡੇ ਹੱਕ 'ਚ ਫੈਸਲਾ?
ਹਾਂ ਚਾਚੀ ਜੀ, ਹੁਣ ਤਾਂ ਆਪਣੇ ਹੱਕ 'ਚ ਹੋਣਾ ਹੀ ਆ ਫੈਸਲਾ। ਕਿਉਂ ਪਹਿਲਾਂ ਤਾਂ ਉਹ ਕੁੜੀ ਤੀ ਜਿਹੜੀ, ਉਹਦੇ ਕਰਕੇ ਹੀ ਪੰਗਾ ਪਿਆ ਹੋਇਆ ਸੀ। ਹੁਣ ਫਿਰ ਉਹਨੇ ਆਪਦੇ ਭਰਾਵਾਂ ਨਾਲ ਸਮਝੌਤਾ ਕਰ ਲਿਆ ਤੇ ਆਪਣੇ ਹੱਕ 'ਚ ਤਾਂ ਫਿਰ ਹੁਣ ਜੱਜ ਨੇ ਫੈਸਲਾ ਦੇਣਾ ਹੀ ਆ।
ਚਾਚੀ ਜੀ, ਲੋਕਾਂ ਨੇ ਤਾਂ ਬਥੇਰਾ ਜ਼ੋਰ ਲਾਇਆ, ਬਥੇਰੇ ਟੂਣੇ ਟਾਮਣ ਵੀ ਕੀਤੇ ਵੀ ਇਹਨਾਂ ਦਾ ਕੋਈ ਕੰਮ ਨਾ ਬਣੇ, ਪਰ ਜਦੋਂ ਉਹ ਮਾਲਕ ਦੀ ਨਿਗਾਹ ਸਿੱਧੀ ਹੈ ਨਾ ਤਾਂ ਸਾਰਾ ਕੁਝ ਹੀ ਬਣ ਜਾਂਦਾ ਹੈ।
ਹਾਂ ਪੁੱਤ, ਗੱਲ ਤਾਂ ਤੇਰੀ ਸਹੀ ਹੈ, ਉਹ ਰੱਬ ਦੇ ਰੰਗਾਂ ਨੂੰ ਕੌਣ ਜਾਣਦਾ ਹੈ। ਚੱਲ ਚੰਗਾ, ਮੈਂ ਵੀ ਚੱਲਦੀ ਆ ਹੁਣ ਘਰੇ।
ਨਾ ਹੁਣ ਤੁਸੀਂ ਚਾਚੀ ਨੂੰ ਕਹਿ ਦਿੰਦੇਗਾ, ਉਹ ਕੋਲੇ ਬੈਠੀ ਸੀ, ਨਾਲ ਤਾਂ ਤੁਸੀਂ ਮੈਨੂੰ ਲੜਨ ਤੋਂ ਰੋਕਤਾ ਸੀ, ਤੁਸੀਂ ਆਪ ਕਹਿ ਦਿੰਦੇ ਉਹਨੂੰ ਕੋਈ ਗੱਲ।
ਉਹ ਮੈਂ ਤਾਂ ਤਾਂ ਨਹੀਂ ਕਿਹਾ ਚਾਚੀ, ਦੇਖ ਲੈ ਹੁਣ ਮਾਂ ਵਰਗੀ ਐ। ਹੁਣ ਆਪਾਂ ਨੇ ਜਿਹੜੀਆਂ ਇੱਕ ਦੋ ਗੱਲਾਂ ਕਹੀਆਂ ਨੇ, ਉਹਦੇ ਨਾਲ ਹੀ ਸ਼ਰਮਿੰਦਾ ਹੋ ਗਈ ਉਹ, ਤਾਂ ਹੀ ਤਾਂ ਉਹ ਉੱਠ ਕੇ ਭਾਗੀ। ਲੜਨ ਨਾਲੋਂ ਤਾਂ ਜੇ ਗੱਲਾਂ ਗੱਲਾਂ 'ਚ ਜਵਾਬ ਦਿੱਤੇ ਜਾਣ ਨਾ, ਤਾਂ ਉਹ ਬੰਦੇ ਨੂੰ ਬਾਦਲ ਚੁੱਭਦੇ ਨੇ, ਫਿਰ ਅਕਲ ਆਉਂਦੀ ਐ। ਅਗਲਾ ਸੋਚਦਾ ਵੀ ਨਾਲੇ ਤਾਂ ਮੈਨੂੰ ਕੁਝ ਕਿਹਾ ਨਹੀਂ, ਨਾਲੇ ਮੈਨੂੰ ਸੁਣਾਤਾ। ਹੁਣ ਉਹ ਆਪੇ ਹੀ ਸੁਧਰ ਜੂਗੀ।
ਇਹ ਤਾਂ ਹੈਗਾ ਜੀ।
ਲੈ, ਮੈਂ ਤਾਂ ਐਵੇਂ ਸਿਆਣੇ ਸਿੱਪਿਆਂ ਤੇ ਇੰਨੇ ਪੈਸੇ ਲਾਉਂਦੀ ਰਹੀ ਵੀ ਇਹਨਾਂ ਦਾ ਕੋਈ ਕੰਮ ਨਾ ਬਣੇ, ਇਹਨਾਂ ਦੇ ਤਾਂ ਸਾਰੇ ਕੰਮ ਬਣ ਗਏ। ਲਵੀ ਸੱਚ ਹੀ ਕਹਿੰਦੀ ਐ ਵੀ ਜੇ ਰੱਬ ਦੀ ਨਿਗਾਹ ਸਵੱਲੀ ਹੋਵੇ ਨਾ ਤੇ ਕਿਸੇ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਉਹ ਤਾਂ ਬੰਦੇ ਨੂੰ ਸਭ ਦਾ ਚੰਗਾ ਹੀ ਸੋਚਣਾ ਚਾਹੀਦਾ ਹੈ, ਤਾਂ ਹੀ ਆਪ ਦਾ ਚੰਗਾ ਹੋਊਗਾ। ਜੇ ਆਪਾਂ ਕਿਸੇ ਦਾ ਭਲਾ ਮੰਗਾਂਗੇ ਤਾਂ ਰੱਬ ਆਪ ਦਾ ਵੀ ਭਲਾ ਕਰੂਗਾ। ਅੱਜ ਤੋਂ ਬਾਅਦ ਤਾਂ ਮੈਂ ਕਦੇ ਕਿਸੇ ਟੂਣੇ ਟਾਮਣ 'ਚ ਨਹੀਂ ਵੜਦੀ, ਨਾ ਮੈਂ ਕਿਸੇ ਸਿਆਣੇ ਸੱਪੇ ਤੇ ਜਾਵਾਂ।